ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਾਂ ਨੇ ਸਟਾਰਟਰਾਂ ਵਾਸਤੇ ਨਾ ਕੋਠੇ ਬਣਾਉਣੇ ਛੋਟੇ ਛੋਟੇ, ਉਹਦੇ ਵਾਸਤੇ ਆਪਾਂ ਸਲੇਪਾਂ ਬਣਾ ਰਹੇ ਹਾਂ। ਸਲੇਪਾਂ ਬਣਾ ਕੇ ਆਪਾਂ ਨੇ ਫਿਰ ਕੰਧਾਂ ਖੜੀਆਂ ਕਰਕੇ ਉੱਪਰ ਆਹੀਂ ਚੱਕ ਕੇ ਸਲੇਪ ਰੱਖ ਦੇਣੀ। ਦੋ ਬਾਈ ਚਾਰ ਦੀ ਸਲੇਪ ਬਣਾਈ ਆਪਾਂ ਨੇ। ਆਹ ਦੇਖੋ ਬਈ, ਸਰੀਏ ਵੱਢ ਕੇ ਆਪਾਂ ਨੇ ਚਾਰ ਬਾਈ ਦੋ ਦੇ ਜਾਲ ਬੰਨ੍ਹ ਲਿਆ। ਪਹਿਲਾਂ ਜਾਲ ਬੰਨ੍ਹ ਗਿਆ, ਪਹਿਲਾਂ ਆਪਾਂ ਨੇ ਸਭ ਤੋਂ ਥੱਲੇ ਗੇਰਿਆ ਰੇਤਾ, ਰੇਤੇ 'ਤੇ ਫੱਟੀ ਮਾਰ ਕੇ ਫਿਰ ਆਪਾਂ ਨੇ ਉੱਪਰ ਸਰੀਆ ਰੱਖ ਕੇ ਸਰੀਆ ਬੰਨ੍ਹ ਲਿਆ, ਜਾਲ ਬੰਨ੍ਹ ਲਿਆ। ਜਾਲ ਬੰਨ੍ਹ ਕੇ ਫਿਰ ਆਪਾਂ ਨੇ ਚੱਕ ਕੇ ਉਹਦੇ ਥੱਲੇ ਦੇ ਤੇ ਅਖਬਾਰ, ਅਖਬਾਰ ਦੇ ਕੇ ਆਪਾਂ ਨੇ ਤਾਂ ਸਾਈਡਾਂ 'ਚ ਇੱਟਾਂ ਲਾਤੀਆਂ, ਇੱਕ ਪਾਸੇ ਆਪਾਂ ਨੇ ਕੜੀਆਂ ਲਾਤੀਆਂ। ਦੋ ਇੰਚੀ ਮੋਟੀ ਸਲੇਪ, ਦੋ ਦੋ ਇੰਚੀ ਹੈ ਮਿਸਤਰੀ, ਹੈਂ ਦੋ ਇੰਚੀ ਹੈ ਜੀ ਮੋਟੀ।
ਦੋ ਇੰਚੀ,
ਹੁਣ ਆਪਾਂ ਨੇ ਇਹਦੇ ਵਿੱਚ ਮਸਾਲਾ ਪਾ ਦੇਣਾ ਬਜਰੀ ਰਲਾ ਕੇ। ਤਾਂ ਇਸ ਤਰ੍ਹਾਂ ਹੀ ਫਿਰ ਚੱਕ ਆਪਾਂ ਨੇ ਇਹ ਦੋ ਬਣਾਈਆਂ, ਚੱਕ ਕੇ ਆਪਾਂ ਨੇ ਇਸ ਤਰ੍ਹਾਂ ਹੀ ਕੰਧਾਂ ਚਾਰ ਇੰਚੀ ਚਣਾਈ ਕਰਕੇ ਪੜਦੀਆਂ ਕਰਕੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਹੀ ਫਿੱਟ ਕਰ ਦੇਣੀ ਆ ਬਈ। ਇਹ ਸਟਾਰਟਰਾਂ ਮਾ ਦਿੱਕਤ ਆਉਂਦੀ ਸੀ ਬਹੁਤ ਬਈ, ਪਹਿਲਾਂ ਟੀਨ ਦੇ ਲਾਏ ਵੇ ਤੇ ਉਹਦੇ ਲੋਹੇ ਦੇ ਲਾਏ ਵੇ ਤੇ ਉਹ ਬਕਸੇ, ਉਹਨਾਂ ਵਿੱਚ ਨਾ ਮਿਸਤਰੀ ਕਿਆ ਹੁੰਦੇ ਤੇ ਤਪਦੀ ਬਹੁਤ ਹੈ ਧੁੱਪ ਮਾ, ਤਪ ਕੇ ਫਿਰ ਕੁਛ ਤਾਂ ਸਟਾਰਟਰ ਦਾ ਸੇਕ ਹੋ ਜਾਂਦਾ, ਕੁਛ ਤਾਰਾਂ ਪਿਘਲ ਜਾਂਦੀਆਂ। ਫਿਰ
ਹਲਾ ਕਰ।
ਤਾਰਾਂ ਪਿਘਲਣੇ ਕਰਕੇ ਫਿਰ ਕਦੇ ਸਟਾਰਟਰ ਦੀ ਪੱਤੀ ਜੁੜ ਗਈ, ਕਦੇ ਕੁਛ ਹੋ ਗਿਆ। ਹੁਣ ਵੀ ਸਟਾਰਟ ਮੋਟਰ ਹੀ ਜਾਲਤੀ ਸਟਾਰਟਰ ਨੇ। ਹਾਂ ਬਈ, ਆਹ ਦੇਖੋ ਬਈ, ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਦੇ ਕੇ ਬਜਰੀ ਮਸਾਲਾ ਥੱਲੇ ਦੇ ਥੋੜ੍ਹੇ ਥੋੜ੍ਹੇ ਜਾਲ ਉੱਪਰ ਚੱਕ ਲੈਣੇ, ਤਾਂ ਕਿ ਇਹ ਸੈਂਟਰ 'ਚ ਆ ਜਾਵੇ ਸਲੇਪ ਮਾ ਮਸਾਲੇ 'ਚ। ਇਹ ਦੇਖੋ, ਇੱਕ ਇੱਕ ਕਰਨੀ ਸਾਰੇ ਸਰੀਆਂ ਦੇ ਥੱਲੇ ਦੇ ਕੇ ਉੱਪਰ ਚੱਕਤੇ ਆਪਾਂ ਨੇ। ਇਹ ਇਹ ਐਨ ਸੈਂਟਰ 'ਚ ਆ ਜੂਗੇ ਸਲੇਬ 'ਚ। ਫਿਰ ਦੋ ਇੰਚ ਦੀ ਸਲੇਪ ਹੈ
ਹਾਂ ਜੀ।
ਤਾਂ ਉਹਦੇ ਸੈਂਟਰ 'ਚ ਆ ਜੂਗੇ ਇਹ।
ਜਾ ਭਾਈ ਜਾ ਜਾ।
ਪਾ ਵੀ ਪੰਜਾਬੀ
ਇਹ ਨਰਮ।
ਥੋੜ੍ਹਾ ਨਰਮ ਰੱਖ, ਹਾਂ ਟਾਈਟ ਹੈ।
ਉਹ ਕਹਾਂ ਕਿਆ ਕਹਿ ਕਰਾਂ ਉਸਨੂੰ ਵਾਈਬ੍ਰੇਟਰ।
इसमें तो नहीं लगता
ਹੂੰ
ना, वो तो मोटे लेंटर में लगा।
ਉੱਪਰ ਰੱਖ ਕੇ ਮੜਾ ਚਲਾ ਦਿੰਦੇ ਮਾਂ।
ना जी ना, हम्म, इनमें भी पाड़ देगा सारे तले के खड्डे बना देगा।
ਹੂੰ
वो तो मोटे लेंटर में लगा।
ਹੂੰ, ਮਾਲ ਟਾਈਟ ਹੈ ਹਨੀ।
कोई ना नरम कह है जो नरम ले
ਹੂੰ
नरम माल इसमें तला बढ़ जा, पता नहीं लगता भी सरिया कहाँ है।
ਹਾਂ, ਐਨ ਬੈਠ ਜਾ, ਇਸਮੇਂ ਬਿਲਦ ਰਹਿ ਜਾ ਵਿੱਚ ਫਿਰ।
हाँ चलो जाने
ਤਾਂ ਹੋ ਸਕੇ ਮਾਲ ਆਪਣਾ ਰੱਖਣਾ ਨਰਮ ਜੀ। ਆ ਥੋੜ੍ਹਾ ਜਿਹਾ ਟਾਈਟ ਹੈ, ਆਪਾਂ ਨੇ ਪਾਣੀ ਕਿਹਾ ਵੀ ਪਾਣੀ ਪਾ ਲੈ ਬਾਈ ਹੋਰ ਥੋੜ੍ਹਾ ਜਿਹਾ। ਦੇਖਦੇ ਰਹੋ, ਤੁਹਾਨੂੰ ਦਿਖਾਉਂਦੇ ਸਿਰੇ ਤੱਕ ਵੀ ਕਿਸ ਤਰ੍ਹਾਂ ਬਣਾਈ ਹੈ,
नरम नरम लेना और इसका
ਜੁੜੇ ਰਹੋ। ਇਹ ਆਇਆ ਨਰਮ ਸਾ, ਚਾਹੇ ਹੋਰ ਨਰਮ ਕਰ ਲੈ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹੋਰ ਪਾ ਲੈ ਪਾਣੀ ਪੰਜਾਬੀ।
हाँ
ਇਸ ਤਰ੍ਹਾਂ ਬਣਾ ਦੇਣੀ ਆ ਬਾਈ ਆਪਾਂ ਨੇ। ਦੋ ਸਟਾਰਟਰ ਲਾਣੇ ਆਪਾਂ ਨੇ ਦੋ ਮੋਟਰਾਂ ਪਾ ਕਰਕੇ ਪੜਦੀਆਂ, ਉੱਪਰ ਸਲਿੱਪਾਂ ਰੱਖ ਦੇਣੀਆਂ। ਪਹਿਲਾਂ ਤਾਂ ਆਰ ਸੀ ਸੀ ਕੀ ਤੀ ਸਲਾਹ ਬਾਈ, ਆਰ ਸੀ ਸੀ ਮਿਲੇ ਨਹੀਂ ਹੈ ਉਰੇ ਫੈਕਟਰੀ ਮਾ, ਉਹ ਛੋਟੇ ਤੇ ਗੋਲ ਤੇ ਗੱਲ ਬਾ। ਫਿਰ ਮਹਾਂ ਵੀ ਆਪੇ ਸਲੇਪ ਹੀ ਬਣਾ ਲਏ, ਪਹਿਲਾਂ ਸਲੇਪ ਬਣਾ ਕੇ ਪੜਦੀਆਂ ਕਰਕੇ ਉੱਪਰ ਸਲੇਪ ਰੱਖ ਦੂੰਗੇ ਫਿਰ।
इसलिए
ਲੈ ਪਤਲਾ ਜਿਹਾ
हाँ ये ठीक।
ਯੋ ਹੈ, ਦੇਖ ਪਤਲਾ। ਹਾਂ, ਇਸ ਤਰ੍ਹਾਂ ਲਿਆ ਬਸ, ਜਦੀ ਪੜ ਜਾ ਇਹ ਤਲਾ। ਇਸ ਤਰ੍ਹਾਂ ਪਤਲਾ ਰੱਖਿਓ ਮਾਲ ਬਈ, ਜੇ ਕਿਸੇ ਨੇ ਬਣਾਉਣੀ ਹੋਵੇ। ਲਓ ਜੀ, ਇੱਕ ਹੋ ਗਈ ਫਾਈਨਲ, ਦੇਖੋ ਕਹੀ ਜੀ ਬਣੀ ਹੈ, ਐਨ ਬਣ ਗਈ ਵਧੀਆ ਬਾਈ। ਬਾਈ ਇਹਦੇ ਐਡਾ ਕੇ ਖਾਨਾ ਬਣ ਜਾਣਾ, ਇਹਦੇ ਵਿੱਚ ਆਪਾਂ ਨੇ ਫਿਰ ਸਟਾਰਟਰ ਲਾ ਦੇਣਾ, ਵਿੱਚੇ ਸਟਾਰਟਰ ਵਿੱਚੇ ਗ੍ਰਿਪ, ਅੱਗੇ ਲਾ ਦੇਣੀ ਆਪਾਂ ਨੇ ਮੂਹਰੇ ਟਾਕੀ ਬਾਈ, ਇਹਮਾ ਫਾਈਬਰ ਲਾ ਕੇ।
ਲਓ ਜੀ, ਬਣ ਗਈ ਦੂਜੀ ਵੀ। ਇੱਕ ਤਸਲਾ ਹੋਰ ਗਿਰਨਾ। ਆਓ ਜੀ ਰਿਸ਼ੀ ਜੀ, वीडियो बना देते हैं जी।
बना दी ये वीडियो बना रहे हैं। <laughs> बना लो बना लो।
क्या हाल है?
ठीक है ठीक है।
आ ले।
ऊपर भी बनाया हो जाके वीडियो वीडियो होगा।
हाँ,
ये क्या चट्टे बना रहे हो?
ये बनाया है, देख बता क्या बनाया, क्या किस चीज़ पे है?
हाँ तो वही बनाया होगा रखने के लिए। किस चीज़ पे रखना है ये? किस चीज़ के ऊपर रखना है?
आ, ये रखना
चक्के बना रहे हैं ना ये तो। ऊपर रखना है क्या ये या नीचे इधर रखना है?
ना, स्टार्टर लगाने ट्वेल के ना, ऐसे बक्से बना के ना उसके पड़दी करके ईंटां की वो उसके ऊपर रख देंगे।
अच्छा ट्यूबवेल है। हाँ हाँ। हाँ ऊपर स्लेब बन गई है।
हाँ ਦੇਖੋ ਜੀ, ਲੈਂਟਰ ਪੈ ਕੇ ਹੋ ਚੁੱਕਿਆ ਤਿਆਰ। ਥੋੜਾ ਜਿਹਾ ਮਸਾਲਾ ਹੋਰ ਪੈਣਾ। ਬਣ ਗਈਆਂ ਸਲਿੱਪਾਂ, ਲੈਂਟਰ ਬਣ ਗਿਆ। ਲਓ ਜੀ, ਪੂਰਾ ਪੂਰਾ ਸਰ ਗਿਆ ਮਸਾਲੇ ਦਾ, ਥੋੜ੍ਹਾ ਨਹੀਂ ਹੈ, ਅੱਧਾ ਅੱਧਾ ਤਸਲਾ ਬਚੇ ਜਾਣਾ। ਚਾਰ ਚਾਰ ਹਾਂ ਹੋ ਗਿਆ ਰੈਡੀ ਆਪਣਾ ਲੈਂਟਰ ਪੈ ਕੇ। ਹੁਣ ਚਣਾਈ ਦਾ ਕੰਮ ਰਹਿ ਗਿਆ ਬਈ, ਦਿਖਾਉਂਗੇ ਤੁਹਾਨੂੰ ਚਣਾਈ ਦਾ ਵੀ, ਜਾਂ ਕਰਕੇ ਰੱਖੂਗੇ ਚਣਾਈ ਨਾ, ਫਿਰ ਦਿਖਾਉਂਗੇ ਤੁਹਾਨੂੰ, ਬਣਾਉਂਗੇ ਬਲੌਗ ਉਹਦਾ ਵੀ।
बजरी की जगह है कहीं बाहर?
ਹੈਂ ਹਾਂ, ਇਹ ਆਪਣਾ ਰਾਮੂ ਕੇ ਉਸਤਾਦ ਜੀ ਹੈ ਜੀ। ਰਾਮੂ ਕੰਮ ਸਿੱਖਿਆ ਵਾ ਇਸ ਪਾ ਬਾਈ। ਹੈਂ।